ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ ਕੁਛ ਪੰਜਾਬ ਦੇ ਹਾਲਾਤਾਂ ਬਾਰੇ ਕੋਈ ਗੱਲ ਕਰਨਾ ਚਾਹੁੰਦਾ ਜੀ। ਜਿਵੇਂ ਅੱਜ ਦੇ ਪੰਜਾਬ ਦੇ ਨੌਜਵਾਨ ਨਸ਼ੇ ਦੀ ਪੀੜ੍ਹੀ ਦੇ ਵਿੱਚ ਵੜੇ ਹੋਏ ਨੇ ਵੜੇ ਹੋਏ ਨੇ ਅਤੇ ਕਿਵੇਂ ਦੇ ਹਾਲਾਤ ਚੱਲ ਰਹੇ ਨੇ। ਇਹ ਜਿਹੜੇ ਨਸ਼ੇ ਦੀ ਹਾਲਾਤ ਚੱਲੇ ਹੋਏ ਨੇ, ਇਹ ਅੱਜ ਤੋਂ ਨਹੀਂ, ਅੱਜ ਦੀ ਪੁਰਖਾਂ ਤੋਂ ਚੱਲਦੇ ਆ ਰਹੇ ਨੇ ਜੀ। ਹੁਣ ਗੁਰੂ ਨਾਨਕ ਦੇਵ ਜੀ ਸੀ, ਗੁਰੂ ਨਾਨਕ ਦੇਵ ਜੀ ਤੁਰਦੇ ਤੁਰਦੇ ਬਗਦਾਦ 'ਚ ਚਲੇ ਗਏ ਜੀ। ਬਗਦਾਦ ਜਿਵੇਂ ਸਾਊਦੀ ਅਰਬੀਆ 'ਚ ਪੈਂਦਾ ਜੀ, ਉੱਥੇ ਚਲੇ ਗਏ। ਉੱਥੇ ਉਹਨਾਂ ਨੇ ਕੀ ਦੇਖਿਆ? ਨਾਲ ਉਹਨਾਂ ਦੇ ਬਾਲਾ ਅਤੇ ਮਰਦਾਨਾ ਜੀ। ਉਹਨਾਂ ਨੇ ਕੀ ਦੇਖਿਆ? ਇੱਕ ਉਹਨਾਂ ਨੇ ਮੁਸਲਮਾਨਾਂ ਦੀ ਇੱਕ ਸੰਗਤ ਦੇਖੀ ਜੀ, ਮਹਿਫਲ ਬੈਠੀ ਹੋਈ ਦੇਖੀ। ਜਦੋਂ ਉਹਨਾਂ ਨੇ ਮੁਸਲਮਾਨਾਂ ਦੀ ਇੱਕ ਮਹਿਫਲ ਦੇਖੀ ਬੈਠੀ ਹੋਈ, ਉਹਨਾਂ ਨੇ ਕੀ ਕੀਤਾ ਜੀ? ਜਾ ਕੇ ਬੋਲਿਆ, ਕਹਿੰਦੇ ਵੀਹ ਗੁਣਾ ਭਗਵਾਨ, ਇੱਕੀ ਗੁਣਾ ਸੰਗਤ। ਕੀ ਬੋਲਿਆ? ਵੀਹ ਗੁਣਾ ਭਗਵਾਨ, ਇੱਕੀ ਗੁਣਾ ਸੰਗਤ। ਭਗਵਾਨ ਨਾਲੋਂ ਵੱਡੀ ਸੰਗਤ ਹੈ ਜੀ। ਅਤੇ ਉਹਨਾਂ ਨੇ ਜਾ ਕੇ ਜੀ ਉੱਥੇ ਆਸਣ ਲਿਆ, ਮੁਸਲਮਾਨਾਂ ਦੀ ਸੰਗਤ 'ਚ ਜਾ ਕੇ ਬਹਿ ਗਏ। ਉੱਥੇ ਕੀ ਹੋਇਆ ਜੀ? ਉੱਥੇ ਮੁਸਲਮਾਨਾਂ ਦੀ ਸੰਗਤ ਦੇ ਵਿੱਚ ਇੱਕ ਹੁੱਕਾ ਚੱਲ ਰਿਹਾ ਸੀ। ਹੁੱਕਾ ਹੁੱਕਾ ਘੁੰਮਦਾ ਘੁੰਮਦਾ ਉਸ ਬਾਬਾ ਬਾਬਾ ਨਾਨਕ ਜੀ ਕੋਲ ਆ ਗਿਆ ਔਰ ਬਾਬਾ ਜੀ ਨਾਨਕ ਜੀ ਕੋਲ ਆ ਕੇ ਖੜ੍ਹ ਗਿਆ ਹੁੱਕਾ। ਔਰ ਉਹ ਮੁਸਲਮਾਨਾਂ ਦਾ ਜਿਹੜਾ ਵੱਡਾ ਸੀ ਉਹਨਾਂ ਦਾ ਮੀਆਂ ਜੀ, ਉਹ ਕਹਿਣ ਲੱਗ ਗਿਆ, ਕਹਿੰਦੇ ਬਾਬਾ ਜੀ, ਕਹਿੰਦੇ ਤੁਹਾਡੇ ਕੋਲ ਹੁੱਕਾ ਆ ਗਿਆ, ਇਹਨੂੰ ਗ੍ਰਹਿਣ ਕਰੋ। ਕਿਉਂਕਿ ਜਿਹੜੇ ਬਾਬਾ ਗੁਰੂ ਨਾਨਕ ਦੇਵ ਜੀ ਸੀ, ਇਹ ਇੱਕ ਸਿੱਖੀ ਧਰਮ ਦੇ ਸੀ, ਇਹਨਾਂ ਦੇ ਬੀੜੀ ਸਿਗਰਟ ਹੁੱਕਾ ਨਹੀਂ ਸੀ ਚੱਲਦਾ।
ਗੁਰੂ ਨਾਨਕ ਦੇਵ ਜੀ ਸਭ ਦੇ ਸਾਂਝੇ guru ਸੀ।
ਹਾਂਜੀ, ਸਾਂਝੇ guru ਸੀ ਉਹ ਤਾਂ।
ਹਾਂਜੀ, ਇਕੱਲੇ ਇਕੱਲੇ ਸਿੱਖੀ ਧਰਮ ਦੇ ਨਹੀਂ ਕਹਿ ਸਕਦੇ ਆਪਾਂ।
ਹਾਂਜੀ, ਸਾਂਝੇ guru ਸੀ ਜੀ।
ਹਾਂਜੀ ਹਾਂਜੀ, ਹਰ ਧਰਮ ਦੇ ਸਾਂਝੇ।
ਅਤੇ ਹਾਂਜੀ, ਉਸ ਤੋਂ ਬਾਅਦ ਉਹਨਾਂ ਕੋਲ ਹੁੱਕਾ ਆ ਗਿਆ। ਬਾਲਾ ਅਤੇ ਮਰਦਾਨਾ ਜੀ ਦੇਖਣ ਲੱਗ ਪਏ ਉਹਨਾਂ ਨੂੰ, ਬਾਬਾ ਜੀ ਨੂੰ, ਕਿ ਬਾਬਾ ਜੀ ਨੇ ਤਾਂ ਗੱਲ ਵੀ ਕਹੀ ਹੈ ਕਿ ਵੀਹ ਗੁਣਾ ਭਗਵਾਨ, ਇੱਕੀ ਗੁਣਾ ਸੰਗਤ। ਸੰਗਤ ਦੇ ਵਿੱਚ ਆ ਗਏ ਨੇ ਬਾਬਾ ਜੀ ਨੂੰ, ਸੰਗਤ ਦੇ ਵਿੱਚ ਇਸ ਚੀਜ਼ ਦੀ ਪਾਲਣਾ ਕਰਨੀ ਪੈਣੀ ਹੈ। ਅਤੇ ਬਾਬਾ ਜੀ ਨੇ ਕਿਹਾ, ਕਹਿੰਦੇ ਭਾਈ ਮੈਂ ਇਸ ਚੀਜ਼ ਦਾ ਗ੍ਰਹਿਣ ਨਹੀਂ ਕਰਦਾ, ਨਹੀਂ ਮੈਂ ਇਹਨੂੰ ਇਸਤੇਮਾਲ ਨਹੀਂ ਕਰ ਸਕਦਾ। ਫਿਰ ਉਸ ਮੁਸਲਮਾਨਾਂ ਨੇ ਕਿਹਾ, ਕਹਿੰਦੇ ਜੇ ਤੁਸੀਂ ਇਸਦਾ ਇਸਤੇਮਾਲ ਨਹੀਂ ਕਰ ਸਕਦੇ ਤਾਂ ਇੱਕ ਛੋਟੀ ਜਿਹੀ ਸਾਡੀ ਗੱਲ ਦਾ ਜਵਾਬ ਦੇ ਦਿਓ। ਕਹਿੰਦੇ ਭਾਈ ਤੁਸੀਂ ਗੱਲ ਪੁੱਛੋ। ਉਹਨਾਂ ਨੇ ਕਿਹਾ, ਕਹਿੰਦੇ ਬਾਬਾ ਜੀ, ਹੁੱਕਾ ਹੁਕਮ ਖੁਦਾ ਦਾ, ਚਿਲਮ ਹੁੱਕੇ ਦੀ ਧੀ, ਜਿੱਥੇ ਲੱਭਦੀ ਮੁਸਲਮਾਨਾਂ ਨੂੰ ਉੱਥੇ ਲੈਂਦੇ ਨੇ ਪੀ। ਬਾਬਾ ਜੀ ਇਸ ਗੱਲ ਦਾ ਜਵਾਬ ਦਿਓ, ਨਹੀਂ ਤਾਂ ਜੇ ਜਵਾਬ ਨਹੀਂ ਹੈਗਾ ਤਾਂ ਤੁਹਾਨੂੰ ਇਹ ਚੀਜ਼ ਗ੍ਰਹਿਣ ਕਰਨੀ ਪੈਣੀ ਹੈ।
ਅੱਛਾ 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 ਜੀ।
ਬਾਬਾ ਨਾਨਕ ਦੇਵ ਜੀ ਨੇ ਕਿਹਾ, ਕਹਿੰਦੇ ਹੁੱਕਾ ਹੁਕਮ ਖੁਦਾ ਦਾ, ਚਿਲਮ ਹੁੱਕੇ ਦੀ ਰੰਨ, ਪਰ ਜਿੱਥੇ ਲੱਭਦੀ ਸਿੱਖਾਂ ਨੂੰ ਉੱਥੇ ਦਿੰਦੇ ਨੇ ਭੰਨ। ਇਹ ਗੱਲ ਕਹਿ ਕੇ ਗੁਰੂ ਨਾਨਕ ਦੇਵ ਜੀ ਨੇ ਹੁੱਕਾ ਗਾਹਾਂ ਕਰਤਾ।
ਅੱਛਾ ਜੀ।
ਇਸ ਕਰਕੇ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ ਕਿ ਸੰਗਤ ਤਾਰੇ, ਸੰਗਤ ਮਾਰੇ, ਸੰਗਤ ਦੇ ਰੰਗ ਨਿਆਰੇ।
ਅੱਛਾ।
ਚੰਗੀ ਸੰਗਤ ਕਰੋ, ਚੰਗਾ ਗਿਆਨ ਪ੍ਰਾਪਤ ਮਿਲੇਗਾ। ਅਗਰ ਮਾੜੀ ਸੰਗਤ ਕਰੋਗੇ ਤਾਂ ਇੱਕ ਨਸ਼ੇ ਦੇ ਹਾਲਾਤਾਂ ਦੇ ਵਿੱਚ ਡਿੱਗੋਗੇ। ਮੈਂ ਤਾਂ ਇੱਕ ਇੰਨੀ ਇੰਨੀ ਗੱਲ ਕਹਿਣਾ ਚਾਹੁੰਦਾ ਕਿ ਚੰਗੀ ਸੰਗਤ ਕਰੋ ਅਤੇ ਚੰਗਾ ਗਿਆਨ ਪ੍ਰਾਪਤ ਮਿਲੇਗਾ ਜੀ।
ਮਾੜੀ ਸੰਗਤ ਕਰੋਗੇ ਤਾਂ ਮਾੜਾ ਗਿਆਨ ਮਿਲੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।